ਅੱਜ ਸਰ ਜੋ ਕੈਂਪ ਤੇ ਪਹੁੰਚੇ ਹੋ, ਕੀ ਕਹੋਗੇ ਇਸ ਬਾਰੇ?
ਅੱਜ ਮੈਂ ਪਿੰਡ ਮਹੋਲੀ ਖੁਰਦ ਵਿਖੇ, ਜਿਹੜਾ ਕਿ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਨਾਨਕੇ ਪਿੰਡ ਹੈ, ਉੱਥੇ ਮੈਡੀਕਲ ਕੈਂਪ ਦੇ ਵਿੱਚ ਪਹੁੰਚਿਆ। ਇਹ ਚੌਥਾ ਮੈਡੀਕਲ ਕੈਂਪ ਹੈ, ਜਿਹੜਾ ਕਿ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪਿਛਲੇ 4 ਸਾਲਾਂ ਤੋਂ ਲਗਾਤਾਰ ਲਗਾਇਆ ਜਾ ਰਿਹਾ ਹੈ। ਔਰ ਇਹਦੇ ਨਾਲ ਪਿੰਡ ਦੇ ਔਰ ਆਲੇ ਦੁਆਲੇ ਦੇ ਜਿਹੜੇ ਮਰੀਜ਼ ਨੇ, ਉਹ ਬੜਾ ਫਾਇਦਾ ਉਠਾਉਂਦੇ ਨੇ। ਔਰ ਦੂਜੀ ਗੱਲ ਇਹ ਕਿ ਸਰਦਾਰ ਕਰਤਾਰ ਸਿੰਘ ਸਰਾਭਾ ਸ਼ਹੀਦ ਨੂੰ ਇਹ ਇੱਕ ਬਹੁਤ ਵੱਡੀ ਸੱਚੀ ਸ਼ਰਧਾਂਜਲੀ ਹੁੰਦੀ ਹੈ, ਜੋ ਪਿੰਡ ਵਾਲਿਆਂ ਵੱਲੋਂ ਪੇਸ਼ ਕੀਤੀ ਜਾਂਦੀ ਹੈ। ਮੈਂ ਸਮਝਦਾ ਕਿ ਰੇਸ਼ਮਪਾਲ ਜੀ, ਜਗਤਾਰ ਸਿੰਘ ਜੀ, ਸਮੁੱਚੀ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਹੈ ਇਸ ਪਿੰਡ ਦੀ, ਉਹਨਾਂ ਨੇ ਬੜਾ ਇਹ ਸ਼ਲਾਘਾਯੋਗ ਕੰਮ ਜਿਹੜਾ ਹੈ ਸ਼ੁਰੂ ਕੀਤਾ ਹੈ ਔਰ ਇਹਦੇ ਨਾਲ ਮਨੁੱਖਤਾ ਨੂੰ ਬੜਾ ਫਾਇਦਾ ਪਹੁੰਚਦਾ ਹੈ ਔਰ ਸ਼ਹੀਦਾਂ ਦੀ ਜਿਹੜੀ ਯਾਦ ਹੈ, ਉਹ ਤਾਜ਼ਾ ਹੁੰਦੀ ਰਹਿੰਦੀ ਹੈ।
ਕੀ ਮੈਸੇਜ ਦੇਣਾ ਇਹੋ ਜਿਹੇ ਕੈਂਪਾਂ ਬਾਰੇ ਆਮ ਜਨਤਾ?
ਇਸ ਮੌਕੇ ਤੇ ਮੈਂ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਅਜਿਹੇ ਕੈਂਪ ਜਿਹੜੇ ਨੇ, ਉਹ ਪਿੰਡੋਂ ਪਿੰਡ ਲੱਗਣੇ ਚਾਹੀਦੇ ਨੇ, ਜਿਹਦੇ ਨਾਲ ਗਰੀਬ ਲੋਕ ਵੀ ਔਰ ਐਸੇ ਲੋਕ ਜਿਹੜੇ ਸ਼ਹਿਰ ਤੱਕ ਨਹੀਂ ਪਹੁੰਚ ਕਰ ਸਕਦੇ, ਉਹਨਾਂ ਨੂੰ ਮਤਲਬ ਵੀ ਪਿੰਡ ਤੇ ਹੀ ਮੈਡੀਕਲ ਏਡ ਦਾ ਸਹਾਰਾ ਮਿਲ ਜਾਂਦਾ ਹੈ।
ਹਾਂਜੀ, ਅੱਜ ਮਹੋਲੀ ਖੁਰਦ ਵਿਖੇ ਤੁਸੀਂ ਕੈਂਪ ਦੇ ਵਿੱਚ ਪਹੁੰਚੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ये एक बहुत अच्छे समाज सेवा का कैंप लगाया हुआ है अपनी तरफ से। एकनूर हॉस्पिटल की तरफ से मैं डॉक्टर सलमान मरीजों का चेकअप किया है। 190 के करीब पेशेंट अभी हम लोग एग्जामिन कर चुके हैं। जिन ज़रूरतमंद को दवाइयों की ज़रूरत थी, उनको दवाइयाँ प्रोवाइड कराई हैं और ग्लासेस भी प्रोवाइड कराए हैं। जिन लोगों को चिट्टे मोतिया की शिकायत है, उनको बता दिया गया है। आप कैंप के थ्रू देखेंगे कि उनका ऑपरेशन कब करना है। सब लोगों को समाज सेवा के लिए जिन लोगों ने कैंप लगवाया, उनका बहुत बहुत धन्यवाद करता हूँ।
ਹਾਂਜੀ ਰੇਸ਼ਮਪਾਲ ਜੀ, ਅੱਜ ਤੁਹਾਡੇ ਪਿੰਡ ਮਹੋਲੀ ਖੁਰਦ ਵਿਖੇ ਕੈਂਪ ਲਗਾਇਆ ਗਿਆ, ਇਹ ਕਿਸ ਬੇਸ ਤੇ ਲਗਾਇਆ ਗਿਆ?
ਇੱਥੇ ਜੀ ਇਹ ਕਰਤਾਰ ਸਿੰਘ ਸਰਾਭੇ ਦੇ ਨਾਨਕੇ ਸਾਡੇ ਪਿੰਡ।
ਉੱਚੀ ਬੋਲੋ।
ਇਹ ਕਰਤਾਰ ਸਿੰਘ ਸਰਾਭੇ ਦੇ ਨਾਨਕੇ ਸਾਡੇ ਪਿੰਡ ਤੇ ਉਹਦੇ ਅਸੀਂ ਜਨਮ ਦਿਨ ਤੇ ਕੈਂਪ ਲਵਾਉਂਦੇ ਆ। ਚੌਥਾ ਕੈਂਪ ਆ ਜੀ ਤੇ ਇੱਥੇ ਡਾਕਟਰ ਆਉਂਦੇ ਨੇ ਜੀ।
ਇੱਥੇ ਕੌਣ-ਕੌਣ ਪਹੁੰਚੇ ਨੇਗੇ ਜੀ?
ਅੱਜ ਐਮਐਲਏ ਰਹਿਮਾਨ, ਐਮਐਲਏ ਕੋਟਲਾ ਸਾਹਿਬ ਜੀ ਤੇ ਦਲਵੀਰ ਗੋਲਡੀ ਜੀ।
ਹੁਣ ਤੱਕ ਕਿੰਨੇ ਕੁ ਮਰੀਜ਼ ਇਹਦਾ ਲਾਹਾ ਲੈ ਚੁੱਕੇ ਨੇ ਕੈਂਪ ਦਾ?
ਅੱਜ ਚ 400 ਮਰੀਜ਼ ਅੱਜ ਹੁਣ ਤੱਕ ਆ ਗਿਆ ਜੀ, ਕੈਂਪ ਦਾ ਲਾਹਾ ਲੈ ਗਿਆ।
ਲੋਕਾਂ ਨੂੰ ਕੀ ਮੈਸੇਜ ਦੇਣਾ ਇਹਦੇ ਬਾਰੇ, ਕੈਂਪ ਬਾਰੇ, ਇਹੋ ਜਿਹੇ ਕੈਂਪ ਵੀ ਕਿਸ ਤਰ੍ਹਾਂ ਕਰਨੇ ਲਗਾਉਣੇ ਚਾਹੀਦੇ?
ਤੇ ਵੱਧ ਤੋਂ ਵੱਧ ਕੈਂਪ ਲਾਉਣੇ ਚਾਹੀਦੇ, ਲੋਕਾਂ ਨੂੰ ਲਾਹਾ ਮਿਲੇ, ਫਾਇਦਾ ਹੁੰਦਾ ਜੀ, ਦਵਾਈਆਂ, ਮੈਡੀਕਲ ਚੈੱਕਅਪ ਹੁੰਦਾ ਜੀ।
ਚਲੋ।
ਹਾਂ।
ਗੁਰਜੀਤ ਸਿੰਘ।
ਅੱਜ ਇੱਥੇ ਕੈਂਪ ਲਗਾਇਆ ਗਿਆ ਹੈਗਾ, ਇਹਦੇ ਬਾਰੇ ਦੱਸੋ ਕੀ ਜਾਣਕਾਰੀ ਹੈ?
ਕੈਂਪ, ਹਾਂਜੀ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜਨਮ ਨੂੰ ਸਮਰਪਿਤ ਕਰਦੇ ਹੋਏ ਚੌਥਾ ਮੈਡੀਕਲ ਕੈਂਪ ਲਵਾਇਆ ਗਿਆ ਜੀ। ਇਹਦੇ ਵਿੱਚ ਫ੍ਰੀ ਟੈਸਟ ਹੁੰਦੇ ਆ, ਮੈਡੀਸਨ ਫ੍ਰੀ ਤੇ ਅੱਖਾਂ ਦਾ ਚੈੱਕਅਪ ਹੁੰਦਾ। ਇਹਦੇ ਨਾਲ ਜੀ ਸੰਗਤਾਂ ਨੂੰ ਬਹੁਤ ਉਤਸ਼ਾਹ ਮਿਲਦਾ।